ਸੋ ਹਾਂਜੀ, ਪੰਜਾਬੀ ਫਿਲਮ ਇੰਡਸਟਰੀ ਨੂੰ ਬਹੁਤ ਹੀ ਵੱਡਾ ਘਾਟਾ ਪੈ ਗਿਆ ਏ। ਨਹੀਂ ਰਹੇ ਸਾਡੇ ਵਿਚਕਾਰ jaswinder bhalla, ਜੋ ਕਿ ਦਰਜਨਾਂ ਸੁਪਰਹਿੱਟ ਫਿਲਮਾਂ ਦਾ ਹਿੱਸਾ ਰਹਿ ਚੁੱਕੇ ਸੀ। ਭੱਲਾ ਸਾਹਿਬ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਹਸਪੀਟਲ ਦੇ ਵਿੱਚ ਐਡਮਿਟ ਸੀ ਤੇ ਉਹਨਾਂ ਨੂੰ ਸ਼ੂਗਰ ਦੀ ਤੇ ਹਾਰਟ ਦੀ ਵੀ ਕੋਈ ਪ੍ਰੋਬਲਮ ਸੀ, ਜਿਸ ਦੀ ਵਜ੍ਹਾ ਨਾਲ ਉਹਨਾਂ ਦਾ ਲੰਬੇ ਸਮੇਂ ਤੋਂ ਟਰੀਟਮੈਂਟ ਚੱਲ ਰਿਹਾ ਸੀ। ਤੇ ਰੀਸੈਂਟਲੀ ਦੋ ਫਿਲਮਾਂ ਰਿਲੀਜ਼ ਹੋਈਆਂ, ਸਰਦਾਰ ਜੀ 3 ਤੇ ਮਿਸਟਰ ਐਂਡ ਮਿਸਿਸ 420 ਅਗੇਨ। ਜਦੋਂ ਇਹਨਾਂ ਦੋਨਾਂ ਫਿਲਮਾਂ ਦਾ ਟ੍ਰੇਲਰ ਆਇਆ ਸੀ ਤਾਂ ਮੈਂ ਬਹੁਤ ਹੀ ਵੱਡੇ ਡਾਊਟ ਦੇ ਵਿੱਚ ਸੀ, ਕਿਉਂਕਿ ਮੈਨੂੰ ਦੋਨਾਂ ਫਿਲਮਾਂ ਦੇ ਵਿੱਚ ਕਿਤੇ ਵੀ jaswinder bhalla ਨਜ਼ਰ ਨਹੀਂ ਆਏ ਸੀਗੇ। ਜਦੋਂ ਮੈਂ ਦੋਨੇ ਫਿਲਮਾਂ ਦੇ ਟ੍ਰੇਲਰ ਤੇ ਰਿਵਿਊ ਦਿੱਤਾ ਸੀ ਤਾਂ ਮੈਂ ਇਹ ਗੱਲ ਵੀ ਕਹੀ ਸੀ ਵੀਡੀਓ ਦੇ ਵਿੱਚ ਕਿ ਯਾਰ ਇਹਨਾਂ ਦੋਨਾਂ ਫਿਲਮਾਂ ਦੇ ਵਿੱਚ ਕਿਉਂ ਨਹੀਂ ਹੈਗੇ jaswinder bhalla, ਕਿਉਂ ਉਹਨਾਂ ਨੂੰ ਨਹੀਂ ਸਾਈਨ ਕੀਤਾ ਗਿਆ? ਕਿਉਂਕਿ ਜਿਹੜੀ ਸਰਦਾਰ ਜੀ ਪਹਿਲਾਂ ਵਾਲੇ ਦੋ ਪਾਰਟ ਬਣ ਚੁੱਕੇ ਨੇ, ਉਹਨਾਂ ਦੋਨਾਂ ਫਿਲਮਾਂ ਦੇ ਵਿੱਚ jaswinder bhalla ਨਜ਼ਰ ਆਏ ਸੀਗੇ। ਇਸ ਕਰਕੇ ਉਹ ਫਿਲਮਾਂ ਮੈਨੂੰ ਵੀ ਬਹੁਤ ਚੰਗੀਆਂ ਲੱਗੀਆਂ। ਉਸ ਤੋਂ ਬਾਅਦ ਮਿਸਟਰ ਐਂਡ ਮਿਸਿਸ 420 ਜਿਹੜੇ ਦੋ ਪਾਰਟ ਆਏ ਨੇ, ਉਹਨਾਂ ਦੋਨਾਂ ਫਿਲਮਾਂ ਦੇ ਵਿੱਚ ਇਨਵੋਲਵ ਸੀਗੇ jaswinder bhalla, ਉਹ ਵੀ ਇੱਕ ਕਾਰਨ ਸੀ ਉਹ ਮੂਵੀ ਸੁਪਰ ਹਿੱਟ ਹੋਣ ਦਾ। ਤੇ ਹੁਣ ਤੀਜੇ ਪਾਰਟ ਦੇ ਵਿੱਚ ਉਹ ਨਜ਼ਰ ਨਹੀਂ ਆਏ, ਇਸ ਕਰਕੇ ਉਹ ਮੂਵੀ ਮੈਨੂੰ ਪਸੰਦ ਨਹੀਂ ਆਈ। ਉਸ ਤੋਂ ਬਾਅਦ ਹੀ ਇਹ ਖਬਰ ਸੁਣੀ ਸੀ ਕਿ jaswinder bhalla ਬਿਮਾਰ ਨੇ, ਇਸ ਕਰਕੇ ਉਹ ਇਹਨਾਂ ਦੋਨਾਂ ਫਿਲਮਾਂ ਦੇ ਵਿੱਚ ਨਹੀਂ ਨਜ਼ਰ ਆਏ ਤੇ ਆਉਣ ਵਾਲੀਆਂ ਕਈ ਫਿਲਮਾਂ ਦੇ ਵਿੱਚ ਉਹ ਨਹੀਂ ਨਜ਼ਰ ਆਉਣਗੇ। ਪਰ ਮੈਨੂੰ ਫਿਰ ਵੀ ਇਹ ਗੱਲ ਕਲੀਅਰ ਨਹੀਂ ਹੋਈ, ਕਿਉਂਕਿ ਸੋਸ਼ਲ ਮੀਡੀਆ 'ਤੇ ਜ਼ਿਆਦਾਤਰ ਝੂਠੀਆਂ ਗੱਲਾਂ ਹੀ ਹੁੰਦੀਆਂ ਨੇ, ਅਫਵਾਹਾਂ ਹੀ ਹੁੰਦੀਆਂ ਨੇ। ਇਸ ਕਰਕੇ ਮੈਂ ਉਹ ਗੱਲ ਵੱਲ ਧਿਆਨ ਨਹੀਂ ਦਿੱਤਾ, ਨਹੀਂ ਤਾਂ ਮੈਂ ਪਰਸਨਲੀ ਵੀਡੀਓ ਉਸ ਦੇ ਵਾਸਤੇ ਜ਼ਰੂਰ ਬਣਾਉਂਦਾ। ਪਰ ਉਹ ਗੱਲ ਸੱਚ ਸੀਗੀ ਕਿ ਉਹ ਇਸ ਕਰਕੇ ਨਹੀਂ ਫਿਲਮਾਂ ਦੇ ਵਿੱਚ ਨਜ਼ਰ ਆਏ, ਕਿਉਂਕਿ ਲੰਮੇ ਸਮੇਂ ਤੋਂ ਹਸਪੀਟਲ ਦੇ ਵਿੱਚ ਐਡਮਿਟ ਸੀ। ਉਸ ਤੋਂ ਬਾਅਦ ਕੈਰੀ ਔਨ ਜੱਟਾ 4 ਮੂਵੀ ਦੇ ਵਿੱਚ ਵੀ ਉਹਨਾਂ ਨੂੰ ਸਾਈਨ ਕਰ ਲਿਆ ਗਿਆ ਸੀ ਤੇ ਉਸ ਮੂਵੀ ਦੀ ਜਿਹੜੀ ਸ਼ੂਟਿੰਗ ਆ ਉਹ ਦਸੰਬਰ ਤੱਕ ਸ਼ੁਰੂ ਹੋਣ ਵਾਲੀ ਸੀ। ਗਿੱਪੀ ਗਰੇਵਾਲ ਨੇ ਖੁਦ ਹੀ ਦੱਸਿਆ, ਇਹ ਸਾਰਾ ਕੁਝ ਦੱਸਿਆ ਤੇ ਪ੍ਰੀਤ ਹਰਪਾਲ ਵੀ ਬਹੁਤ ਭਾਵੁਕ ਹੋਏ। ਉਹਨਾਂ ਨੇ ਵੀ ਕਿਹਾ ਕਿ ਮੈਂ ਵੀ 2003 ਤੇ 4 ਦੇ ਵਿੱਚ ਉਹਨਾਂ ਨੂੰ ਮਿਲਿਆ ਸੀਗਾ, ਬਹੁਤ ਹੀ ਚੰਗੇ ਆਰਟਿਸਟ ਸੀ। ਤੇ ਕਈ ਜਿਹੜੀ ਉਹਨਾਂ ਦੀ ਆਪਾਂ ਫਿਲਮਾਂ ਦੇਖੀਆਂ ਨੇਗੀਆਂ, ਉਹਨਾਂ ਦੇ ਵਿੱਚ ਜਦੋਂ ਕਮੇਡੀ ਵਗੈਰਾ ਕਰਦੇ ਸੀ ਤਾਂ ਕਈ ਆਪਣੇ ਡਾਇਲੋਗ ਵੀ ਦੂਸਰੇ ਆਰਟਿਸਟ ਨੂੰ ਦੇ ਦਿੰਦੇ ਸੀ ਤੇ ਇਹ ਵੀ ਨਹੀਂ ਜਤਾਉਂਦੇ ਸੀ ਕਿ ਮੈਂ ਤੈਨੂੰ ਡਾਇਲੋਗ ਦੇ ਤੇ ਜਾਂ ਤੁਹਾਡੀ ਪਰਫੋਰਮੈਂਸ ਮੇਰੇ ਤੋਂ ਬੈਟਰ ਰਹੀ ਜਾਂ ਫਿਰ ਮੇਰੀ ਰਹੀ, ਕਿਉਂਕਿ ਗਿੱਪੀ ਗਰੇਵਾਲ ਵਰਗਿਆਂ ਨੇ ਤੇ ਹੋਰ ਵੀ ਕਈ ਆਰਟਿਸਟਾਂ ਨੇ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਪੰਜਾਬੀ ਫਿਲਮਾਂ ਦੇ ਦੌਰਾਨ। ਜਦੋਂ ਵੀ ਕਿਸੇ ਫਿਲਮ ਦੀ ਸ਼ੂਟਿੰਗ ਚੱਲਦੀ ਸੀ, ਚਾਹੇ ਉਹ ਕੈਰੀ ਔਨ ਜੱਟਾ ਹੋਵੇ, ਚਾਹੇ ਮੇਲ ਕਰਾਏ ਰੱਬਾ ਹੋਵੇ, ਚਾਹੇ ਕੋਈ ਵੀ ਫਿਲਮ ਹੋਵੇ, ਉਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਸੀ ਇਸ ਚੀਜ਼ ਦੀ। ਡਾਇਲੋਗ ਡਿਲੀਵਰੀ ਉਹਨਾਂ ਦੀ ਕਮਾਲ ਦੀ ਸੀ ਤੇ ਹਾਜ਼ਰ ਜਵਾਬੀ ਸੀ। ਜਦੋਂ ਹੀ ਕੋਈ ਡਾਇਲੋਗ ਬੋਲਦੇ ਸੀ ਤਾਂ ਉਹਦਾ ਤੁਰੰਤ ਰਿਪਲਾਈ ਕਿੱਦਾਂ ਕਰਨਾ, ਉਹਨਾਂ ਦੇ ਚਿਹਰੇ ਹਾਵ ਭਾਵ, ਉਸ ਤੋਂ ਬਾਅਦ ਬਾਡੀ ਲੈਂਗੁਏਜ, ਸਾਰੀ ਚੀਜ਼ਾਂ ਦਾ ਬਹੁਤ ਧਿਆਨ ਰੱਖਦੇ ਸੀ ਉਹ ਜਦੋਂ ਵੀ ਕਮੇਡੀ ਵਗੈਰਾ ਕਰਦੇ ਸੀ, ਖਾਸ ਕਰਕੇ ਸਟੈਂਡ ਅਪ ਕਮੇਡੀ। ਤੇ ਉਸ ਤੋਂ ਬਾਅਦ ਜਿਹੜੇ ਵੀ ਉਹਨਾਂ ਦੇ ਛਣਕਾਟੇ ਪ੍ਰੋਗਰਾਮ ਆਏ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਛਣਕਾਟਾ ਜਿਹੜਾ ਆਇਆ ਸੀ 1988 ਦੇ ਵਿੱਚ, ਉਹ ਆਡੀਓ ਕੈਸਟ ਆਈ ਸੀ ਤੇ ਉਹ ਰੇਡੀਓ ਦੇ ਵਿੱਚ ਬਹੁਤ ਜ਼ਿਆਦਾ ਚੱਲਿਆ ਸੀਗਾ। ਉਹਨਾਂ ਜਿਹੜੇ ਕਲਾਸਮੇਟ ਸੀਗੇ ਬਾਲ ਮੁਕੰਦ ਸ਼ਰਮਾ, ਉਹਨਾਂ ਦੇ ਨਾਲ ਉਹਨਾਂ ਨੇ ਪ੍ਰੋਗਰਾਮ ਕੀਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਕਾਫੀ ਚਰਚਾ ਹੋਈ ਤੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਸੀਗਾ ਉਸ ਆਡੀਓ ਕੈਸਟ ਨੂੰ। ਤੇ ਭੱਲਾ ਸਾਹਿਬ ਦੀ ਸਭ ਤੋਂ ਪਹਿਲੀ ਮੂਵੀ ਸੀ ਦੁੱਲਾ ਭੱਟੀ ਤੇ ਉਸ ਤੋਂ ਬਾਅਦ ਤਾਂ ਉਹ ਕਈ ਫਿਲਮਾਂ ਦੇ ਵਿੱਚ ਨਜ਼ਰ ਆ ਚੁੱਕੇ ਨੇ, ਦਰਜਨਾਂ ਫਿਲਮਾਂ।
ਉਹਨਾਂ ਨੇ ਕੀਤੀਆਂ ਨੇ। ਜਿਸ ਵੀ ਮੂਵੀ ਦੇ ਵਿੱਚ ਉਹ ਨਜ਼ਰ ਆਏ ਨੇ, ਉਹ ਮੂਵੀ ਡੈਫੀਨੇਟਲੀ ਸੁਪਰ ਹਿੱਟ ਹੋਈ ਆ। ਕੋਈ ਵੀ ਇੱਦਾਂ ਦੀ ਮੂਵੀ ਨਹੀਂ ਜਿਹੜੀ ਕਿ ਫਲੋਪ ਹੋਈ ਹੋਵੇ, ਕਿਉਂਕਿ ਉਹਨਾਂ ਦੀ ਪਰਫੋਰਮੈਂਸ ਦੇ ਲੋਕ ਦੀਵਾਨੇ ਸੀ, ਉਹਨਾਂ ਦੀ ਐਕਟਿੰਗ ਦੇ ਲੋਕ ਦੀਵਾਨੇ ਸੀ, ਉਹਨਾਂ ਦੀ ਕਮੇਡੀ ਦੇ ਲੋਕ ਦੀਵਾਨੇ ਸੀ। ਤੁਹਾਨੂੰ ਵੀ ਭੱਲਾ ਸਾਹਿਬ ਦੀ ਜਿਹੜੀ ਐਕਟਿੰਗ ਆ ਉਹ ਬਹੁਤ ਪਸੰਦ ਆਈ ਹੋਵੇਗੀ, ਕਮੇਡੀ ਪਸੰਦ ਆਈ ਹੋਵੇਗੀ। ਉਸ ਤੋਂ ਬਾਅਦ ਜਿਹੜੇ ਮੇਰੇ ਵੀ ਪੇਰੈਂਟਸ ਨੇ ਜਾਂ ਤੁਹਾਡੇ ਪੇਰੈਂਟਸ ਨੇ, ਉਹ ਵੀ ਪੱਕਾ ਭੱਲਾ ਸਾਹਿਬ ਦੇ ਫੈਨ ਹੋਣਗੇ, ਕਿਉਂਕਿ ਇੰਨੇ ਲੰਮੇ ਸਮੇਂ ਤੋਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਪੈਰ ਰੱਖ ਚੁੱਕੇ ਸੀ, ਜਿਸ ਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਪਛਾਣ ਬਣਾ ਚੁੱਕੇ ਸੀ jaswinder bhalla। ਅਤੇ ਕਲਾਕਾਰ ਹੀ ਨਹੀਂ, ਸਾਰੇ ਇੰਡੀਆ ਦੇ ਵਿੱਚ ਅਤੇ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਲੋਕ ਬੈਠੇ ਨੇ, ਉਹਨਾਂ ਨੂੰ ਵੀ ਕਾਫੀ ਦੁੱਖ ਹੋਇਆ ਖਬਰ ਸੁਣ ਕੇ ਕਿ ਸਾਰਿਆਂ ਨੂੰ ਹਸਾਉਣ ਵਾਲੇ ਨੇ ਸਾਨੂੰ ਰੁਲਾ ਦਿੱਤਾ। ਕੁਛ ਇੱਦਾਂ ਦੇ ਮੈਂ ਮੈਸੇਜ ਪੜ੍ਹੇ ਨੇ, ਕਮੈਂਟ ਪੜ੍ਹੇ ਨੇ, ਲੋਕਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਇਸ ਚੀਜ਼ ਦਾ ਕਿ ਯਾਰ ਇੰਨੀ ਜਲਦੀ ਉਹਨਾਂ ਨੂੰ ਸਾਡੇ ਵਿੱਚੋਂ ਨਹੀਂ ਜਾਣਾ ਚਾਹੀਦਾ ਸੀਗਾ। ਬਾਕੀ ਜਿਹੜੀ ਵੀ ਫਿਲਮ ਦੇ ਵਿੱਚ ਉਹ ਆਏ ਨੇ ਤਾਂ ਉਹਨਾਂ ਦਾ ਇੱਕ ਵੱਖਰਾ ਹੀ ਡਾਇਲੋਗ ਹੁੰਦਾ ਸੀ। ਇੱਕ ਇੱਦਾਂ ਦਾ ਡਾਇਲੋਗ ਹੁੰਦਾ ਸੀ ਜਿਹੜਾ ਡਾਇਲੋਗ ਉਹ ਸਿਚੁਏਸ਼ਨ ਜਾਂ ਸੀਨ ਦੇ ਹਿਸਾਬ ਨਾਲ ਹੀ ਬੋਲਦੇ ਸੀਗੇ। ਜਿਵੇਂ ਕਿ ਮੇਲ ਕਰਾ ਦੇ ਰੱਬਾ ਦੇ ਵਿੱਚ ਉਹਨਾਂ ਨੇ ਡਾਇਲੋਗ ਬੋਲਿਆ ਸੀ ਕਿ ਸਾਡਾ ਪਟੋਲਾ ਅਤੇ ਸਾਥੋਂ ਹੀ ਓਹਲਾ। ਉਸ ਤੋਂ ਬਾਅਦ ਕੈਰੀ ਔਨ ਜੱਟਾ ਦੇ ਵਿੱਚ ਬੋਲਿਆ ਸੀ ਕਿ ਗੰਦੀ ਔਲਾਦ ਮਜ਼ਾ ਨਾ ਸਵਾਦ। ਉਸ ਤੋਂ ਬਾਅਦ ਲੱਕੀ ਦੀ ਅਨਲੱਕੀ ਸਟੋਰੀ ਦੇ ਵਿੱਚ ਉਹਨਾਂ ਦਾ ਡਾਇਲੋਗ ਸੀ ਬਹੁਤ ਫੇਮਸ ਕਿ 365 ਚਲਿੱਤਰ ਨਾਂ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ। ਅਤੇ ਜੱਟ ਬੋਇਜ਼ ਫਿਲਮ ਦੇ ਵਿੱਚ ਉਹਨਾਂ ਨੇ ਡਾਇਲੋਗ ਬੋਲਿਆ ਸੀ ਕਿ ਮਾੜੀ ਸੋਚ ਅਤੇ ਪੈਰ ਦੀ ਮੋਚ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ। ਉਸ ਤੋਂ ਬਾਅਦ ਜੱਟ ਐਂਡ ਜੂਲੀਅਟ ਦੇ ਵਿੱਚ ਇੱਕ ਬੜਾ ਫੇਮਸ ਡਾਇਲੋਗ ਸੀ, ਉਹਨਾਂ ਨੇ ਬੋਲਿਆ ਸੀ ਕਿ ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਵਰਗਾ ਤਾਂ ਰਹਿ ਜੂ। ਅਤੇ ਚੱਕ ਦੇ ਫੱਟੇ ਜਿਹੜੀ ਮੂਵੀ ਸੀ ਉਸ ਦੇ ਵਿੱਚ ਵੀ ਉਹਨਾਂ ਨੇ ਕਾਫੀ ਕਮੇਡੀ ਕੀਤੀ ਸੀ। ਉਸ ਦੇ ਵਿੱਚ ਵੀ ਉਹਨਾਂ ਦਾ ਇੱਕ ਬਹੁਤ ਫੇਮਸ ਡਾਇਲੋਗ ਸੀ, ਉਹ ਕਹਿੰਦੇ ਸੀ ਕਿ ਮੈਂ ਤਾਂ ਭੰਨ ਦੂੰ ਬੁੱਲਾਂ ਨਾਲ ਅਖਰੋਟ। ਜਿਹਨੇ ਮੇਰਾ ਦਿਲ ਲੁੱਟਿਆ ਮੂਵੀ ਦੇ ਵਿੱਚ ਉਹਨਾਂ ਦਾ ਡਾਇਲੋਗ ਸੀ ਕਿ ਸਹੇਲੀ ਅਤੇ ਹਵੇਲੀ ਇੰਨੀ ਛੇਤੀ ਨਹੀਂ ਬਣਦੀ। ਜੱਟ ਏਅਰਵੇਜ਼ ਮੂਵੀ ਦੇ ਵਿੱਚ ਉਹਨਾਂ ਦਾ ਡਾਇਲੋਗ ਸੀ ਜ਼ਮੀਨ ਬੰਜਰ ਅਤੇ ਔਲਾਦ ਕੰਜਰ ਰੱਬ ਕਿਸੇ ਨੂੰ ਨਾ ਦੇਵੇ। ਅਤੇ ਉਸ ਤੋਂ ਬਾਅਦ ਇੱਕ ਹੋਰ ਮੂਵੀ ਸੀਗੀ ਜੱਟਸ ਇਨ ਗੋਲਮਾਲ, ਹੈ ਨਾ, ਉਸ ਮੂਵੀ ਦੇ ਵਿੱਚ ਬਿੰਨੂ ਢਿੱਲੋਂ, BN Sharma, Gurpreet ਘੁੱਗੀ ਅਤੇ ਹੋਰ ਕਈ ਆਰਟਿਸਟ ਨਜ਼ਰ ਆਏ ਸੀ। ਉਸ ਮੂਵੀ ਦੇ ਵਿੱਚ ਇਹਨਾਂ ਦਾ ਡਾਇਲੋਗ ਸੀਗਾ ਕਿ ਝੋਟੇ ਖੜ੍ਹੇ ਅਤੇ ਚਾਚੇ ਛੜੇ ਤੋਂ ਜਿੰਨਾ ਦੂਰ ਰਹੋ ਸਿਹਤ ਦੇ ਲਈ ਉਨਾ ਹੀ ਚੰਗਾ। ਚਾਚਾ ਇਸ ਲਈ ਉਹਨਾਂ ਨੇ ਵਰਤਿਆ ਸੀ ਸ਼ਬਦ ਕਿਉਂਕਿ ਛਣਕਾਟੇ ਦੇ ਦੌਰਾਨ ਉਹਨਾਂ ਨੂੰ ਚਾਚੇ ਚਿੱਤੇ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਸੀ। ਇਸੇ ਤਰ੍ਹਾਂ ਏਡੇ ਵੱਡੇ ਕਲਾਕਾਰ ਸੀ ਉਹ, ਜਿੱਦਾਂ ਦੀ ਵੀ ਮੂਵੀ ਹੁੰਦੀ ਸੀ, ਜਿੱਦਾਂ ਦਾ ਵੀ ਸੀਨ ਹੁੰਦਾ ਸੀ, ਉਸੇ ਹਿਸਾਬ ਨਾਲ ਉਹ ਖੜ੍ਹੇ ਖੜ੍ਹੇ ਡਾਇਲੋਗ ਲਿਖ ਦਿੰਦੇ ਸੀਗੇ। ਕਈ ਡਾਇਲੋਗ ਤਾਂ ਲਿਖੇ ਵੀ ਨਹੀਂ ਹੁੰਦੇ ਸੀਗੇ, ਜੋ ਕਿ ਸੀਨ ਦੇ ਹਿਸਾਬ ਨਾਲ ਹੀ ਉਹ ਆਪਣੇ ਆਪ ਹੀ ਬੋਲ ਦਿੰਦੇ ਸੀ, ਆਪਣੇ ਆਪ ਹੀ ਉਹਨਾਂ ਦੇ ਮੂੰਹ 'ਚੋਂ ਨਿਕਲ ਜਾਂਦੇ ਸੀ। ਇਸ ਤਰ੍ਹਾਂ ਦੇ ਇਨਸਾਨ ਨੂੰ ਕਹਿੰਦੇ ਨੇ ਕਿ ਹਾਜ਼ਰ ਜਵਾਬੀ, ਜੋ ਵੀ ਤੁਸੀਂ ਸਵਾਲ ਕਰਦੇ ਹੋ ਤਾਂ ਤੁਰੰਤ ਤੁਹਾਡਾ ਜਵਾਬ ਮਿਲ ਜਾਂਦਾ ਤੁਹਾਨੂੰ। ਅਤੇ ਬਾਕੀ ਕਈ ਕਲਾਕਾਰਾਂ ਨੇ ਫੋਟੋਆਂ ਵਗੈਰਾ ਸ਼ੇਅਰ ਕੀਤੀਆਂ ਭੱਲਾ ਸਾਹਿਬ ਦੀਆਂ ਅਤੇ ਸਾਰੇ ਭਾਵੁਕ ਨੇ। ਸਾਰੀ ਜਿਹੜੀ ਇੰਡਸਟਰੀ ਆ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ, ਸਾਰੇ ਸ਼ੌਕ ਨੇ, ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਕਮੇਡੀਅਨ ਕਿੰਗ ਜਿਹੜੇ jaswinder bhalla ਜੀ ਆ ਉਹ ਸਾਡੇ ਵਿੱਚ ਨਹੀਂ ਰਹੇ। ਅਤੇ ਮੈਂ ਵੀ ਬਹੁਤ ਵੱਡਾ ਫੈਨ ਸੀ ਉਹਨਾਂ ਦਾ, ਉਹਨਾਂ ਦੀ ਕਮੇਡੀ ਦਾ ਬਹੁਤ ਵੱਡਾ ਫੈਨ ਸੀ। ਕਿਤੇ ਨਾ ਕਿਤੇ ਅਸੀਂ ਵੀ ਉਹਨਾਂ ਵਾਂਗੂ ਡਾਇਲੋਗ ਬੋਲਦੇ ਹਾਂ ਜਦੋਂ ਕਿਤੇ ਘਰੇ ਹੁੰਦੇ ਹਾਂ, ਜਦੋਂ ਉੱਦਾਂ ਦਾ ਮਾਹੌਲ ਬਣਦਾ ਸੀ ਤਾਂ ਉਹਨਾਂ ਨੂੰ ਪੱਕਾ ਯਾਦ ਕੀਤਾ ਜਾਂਦਾ ਸੀ ਉਹਨਾਂ ਦੇ ਡਾਇਲੋਗ ਦੇ ਰਾਹੀਂ। ਉਸੇ ਤਰ੍ਹਾਂ ਆਪਣੇ ਪੰਜਾਬ ਦਾ ਮਾਹੌਲ ਵੀ ਆ, ਵੈਸੇ ਵੀ ਉਹ ਨੋਰਮਲੀ ਆ ਕਿ ਆਪਾਂ ਘਰਾਂ ਦੇ ਵਿੱਚ ਇੱਦਾਂ ਦੀਆਂ ਗੱਲਾਂ ਕਰਕੇ ਹੱਸਦੇ ਰਹਿੰਦੇ ਹਾਂ। ਉਹੀ ਗੱਲਾਂ ਨੇ ਜਿਹੜੀਆਂ ਕਿ ਇੱਦਾਂ ਦੇ ਕਮੇਡੀਅਨ ਨੇਗੇ ਉਹ ਨੋਟ ਕਰ ਲੈਂਦੇ, ਉਸ ਤੋਂ ਬਾਅਦ ਹੀ ਆਪਾਂ ਨੂੰ ਫਿਲਮਾਂ ਦੇ ਜ਼ਰੀਏ ਉਹ ਚੀਜ਼ਾਂ ਦੇਖਣ ਨੂੰ ਮਿਲਦੇ ਨੇ, ਉਹ ਡਾਇਲੋਗਸ ਦੇਖਣ ਨੂੰ ਮਿਲਦੇ ਨੇ, ਉਹ ਸੀਨ ਦੇਖਣ ਨੂੰ ਮਿਲਦੇ ਨੇ।
ਜੋ ਕਿ ਕਾਫੀ ਵੱਡੀ ਗੱਲ ਆ। ਤੇ jaswinder bhalla ਸਾਹਿਬ ਨੇ ਜਿਹੜੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਬਹੁਤ ਜ਼ਿਆਦਾ ਨੌਲੇਜ ਸੀ। ਨਾਰਮਲੀ ਵੀ ਉਹ ਜਦੋਂ ਵੀ ਗੱਲ ਕਰਦੇ ਸੀ ਤਾਂ ਆਟੋਮੈਟਿਕ ਹਾਸਾ ਆਉਂਦਾ ਸੀ। ਜਦੋਂ ਵੀ ਉਹਨਾਂ ਦੀ ਸਕਰੀਨ 'ਤੇ ਐਂਟਰੀ ਹੁੰਦੀ ਸੀ ਤਾਂ ਲੋਕ ਆਟੋਮੈਟਿਕ ਹੱਸਦੇ ਸੀ ਕਿ ਕਦੋਂ ਇਹ ਕੋਈ ਡਾਇਲੋਗ ਬੋਲਣਗੇ, ਸਾਨੂੰ ਹੱਸਣ ਦਾ ਮੌਕਾ ਮਿਲੇ, ਕਿਉਂਕਿ ਇੰਨਾ ਜ਼ਿਆਦਾ ਆਡੀਅੰਸ ਦੇ ਵਿੱਚ ਕਰੇਜ਼ ਸੀਗਾ ਉਹਨਾਂ ਦਾ। ਤੇ ਬਾਕੀ ਵਾਹਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣ ਤੇ ਸਾਨੂੰ ਸਾਰਿਆਂ ਨੂੰ ਇੰਨਾ ਵੱਡਾ ਘਾਟਾ ਸਹਿਣ ਦੀ ਤਾਕਤ ਬਖਸ਼ਣ। ਤੇ ਬਾਕੀ ਕਮੈਂਟਾਂ ਦੇ ਵਿੱਚ RIP ਲਿਖਣਾ ਨਾ ਭੁੱਲਿਓ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ।